ਤੇ ਜੇ ਮੇਰਾ ਬਿਜ਼ਨਸ ਹੈ ਤੇ ਔਨ ਬਿਜ਼ਨਸ ਮੰਨ ਕੇ ਚੱਲੋ, ਚਲਦੀ ਵੀਡੀਓ 'ਚ ਅਗਰ ਮੈਂ ਗੱਲ ਕਰ ਰਿਹਾ ਕਿ ਬੱਚਿਆਂ ਨੂੰ ਮੈਂ ਕਹਿ ਕੇ ਭੇਜਦਾ, ਤੇ ਜੇ ਹੋ ਸਕਦਾ ਜਿਹੜੇ ਬੱਚੇ ਸ਼ਾਇਦ ਮੇਰੇ ਕੋਲ ਆਉਣਾ ਚਾਹਣ ਤੇ ਮੇਰੀ ਹੁਣ ਵੀ ਸੁਣ ਲੈਣ ਕਿ canada ਉਹੀ ਜਾਵੇ ਜਿਹਨੂੰ ਲੱਗਦਾ ਕਿ ਉੱਥੇ ਉਹਨਾਂ ਨੂੰ ਕੋਈ ਸਾਂਭਣ ਵਾਲਾ ਹੈਗਾ, ਕੋਈ ਡਾਇਰੈਕਸ਼ਨ ਦਿਖਾਉਣ ਵਾਲਾ ਹੈਗਾ।
ਹੂੰ
ਕਿਉਂਕਿ ਉੱਥੇ ਤਾਂ ਸਰ ਕਿਰਾਏ ਤੇ ਕਮਰੇ ਲੈਣੇ ਬੜੇ ਔਖੇ ਹੋਏ ਪਏ ਨੇ, ਲੋਕ ਫੁੱਟਪਾਥ ਤੇ ਸੌਂਦੇ ਨੇ ਕਈ, ਇੰਨਾ ਬੁਰਾ ਹਾਲ ਹੈ। ਬਿਜ਼ਨਸ ਨੂੰ ਪੰਜਾਬ ਦੇ ਵਿੱਚ ਸੌ ਵਿੱਚੋਂ ਨੱਬੇ ਪਰਸੈਂਟ ਲੋਕ ਪ੍ਰਮੋਟ ਕਰ ਰਹੇ ਨੇ canada.
ਹੂੰ
ਮੋਟੀਆਂ ਕਮਿਸ਼ਨਾਂ, ਮੋਟੇ ਪੈਸੇ, ਮੋਟਾ ਸਿਸਟਮ ਸਾਰਾ। ਉਸ ਚੱਕਰ ਦੇ ਵਿੱਚ ਪਰਦਾ ਇੱਕ ਅੱਖਾਂ ਅੱਗੇ ਆਇਆ ਹੋਇਆ, ਉਹ ਚਾਹੁੰਦੇ ਨੇ ਬਸ ਵੱਧ ਤੋਂ ਵੱਧ ਕਲਾਇੰਟ ਸਾਡੇ ਕੋਲ ਆਉਣ ਤੇ ਭੇਜੀ ਜਾਈਏ ਬਸ।
ਹੂੰ ਤਾਂ ਤੁਸੀਂ ਕਹਿ ਰਹੇ ਹੋ ਵੀ canada ਨਹੀਂ ਜਾਣਾ ਚਾਹੀਦਾ। ਹੁਣ ਗੱਲ ਹੈ ਵਾ ਕਿਸੇ ਹੋਰ ਦੇਸ਼ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਤਾਂ canada ਨੂੰ ਇਸ ਤਰੀਕੇ ਨਾਲ ਕਹਿ ਰਹੇ ਹੋ, ਭੰਡਣਾ ਸ਼ੁਰੂ ਕਰਤਾ canada ਨੂੰ।
ਨਹੀਂ ਸਰ, ਮੈਂ canada ਦੀ ਕੋਈ ਭੰਡਣੀ ਨਹੀਂ ਕਰ ਰਿਹਾ ਬਿਲਕੁਲ ਵੀ।
ਹੂੰ
canada ਜਾਣਾ ਚਾਹੀਦਾ। ਮੈਂ ਤੇ ਮੇਰਾ ਤੇ ਦੇਖੋ ਦੱਸਣ ਦਾ ਇੱਕ ਸਿੱਧਾ ਸਿੱਧਾ ਜਿਹਾ ਵਿਜ਼ਨ ਇਹ ਹੈ ਕਿ ਬਸ ਜਾਓ, ਬਟ ਕਿਤੇ ਵੀ ਜਾਣਾ। ਦੇਖੋ ਆਪਾਂ ਪੰਜਾਬ ਦੇ ਵਿੱਚ ਵੀ ਹਾਂ, ਆਪਾਂ ਪੰਜਾਬ ਦੇ ਵਿੱਚ ਪੰਜਾਬ ਰਹਿੰਦੇ ਹਾਂ, ਮੰਨ ਕੇ ਚੱਲੋ ਆਪਾਂ ਯੂਪੀ ਕੋਈ ਕੰਮ ਕਰਨਾ ਹੋਵੇ ਤੇ ਆਪਾਂ ਪਹਿਲਾਂ ਉੱਥੇ ਸਾਰਾ ਚੈੱਕ ਕਰਾਂਗੇ, ਕੋਈ ਆਪਾਂ ਦੇਖਾਂਗੇ ਕੋਈ ਮਿੱਤਰ ਦੋਸਤ ਕੋਈ ਫੈਕਟਰੀ ਲਾਣੀ ਹੈ, ਕੁਛ ਕਰਨਾ, ਆਪਾਂ ਸਰਚ ਕਰਦੇ ਹਾਂ ਨਾ।
ਹੂੰ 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 ਹੂੰ
ਤਾਂ ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਕੁ ਹੈ ਵੀ ਸਰਚ ਕਰਕੇ ਜਾਓ। ਸਰ ਮੈਂ ਨਾ ਜਲੰਧਰ ਆਫਿਸ ਕੀਤਾ, ਸਾਡੀ ਮੇਨ ਬ੍ਰਾਂਚ ਜਿਵੇਂ ਰਾਜਪੁਰੇ ਹੈ ਨਾ, ਜਲੰਧਰ ਆਫਿਸ ਕੀਤਾ ਮੈਂ, ਇੱਕ ਸਾਲ ਕੰਮ ਕਰਕੇ ਆਫਿਸ ਬੰਦ ਕਰਤਾ।
ਹੂੰ ਹੂੰ ਹੂੰ
ਹੁਣ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿਉਂ ਬੰਦ ਕੀਤਾ। ਲੋਕਾਂ ਦੇ ਕੰਮ ਘਟਦੇ ਨੇ, ਲੋਕ ਤਾਂ ਬੰਦ ਕਰਦੇ ਨੇ। ਮੇਰਾ ਇੰਨਾ ਜ਼ਿਆਦਾ ਕੰਮ ਵੱਧ ਗਿਆ, ਮੈਂ ਤਾਂ ਬੰਦ ਕੀਤਾ। ਚੰਦ ਪੈਸਿਆਂ ਪਿੱਛੇ ਐਵੇਂ ਬਦਦੁਆਵਾਂ ਲੈਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਐਂਡ ਦੇ ਵਿੱਚ ਜਦੋਂ ਬੱਚਾ ਚਲਾ ਜਾਂਦਾ ਨਾ ਤੇ ਉੱਥੇ ਜਾ ਕੇ ਤੰਗ ਹੁੰਦਾ ਬੱਚਾ। ਸਭ ਤੋਂ ਪਹਿਲਾਂ ਠੀਕ ਹੈ, ਜਿਹਨੇ ਜਿਹਨੇ ਉਹਨੂੰ ਕਿਹਾ ਹੁੰਦਾ ਕਿ ਤੂੰ ਜਾ, ਉਹਨੂੰ ਤਾਂ ਗਾਲਾਂ ਕੱਢਦਾ ਹੀ ਹੈ ਤੇ ਉਹਨੂੰ ਤਾਂ ਦੋ ਚਾਰ ਦਿਨ ਗਾਲਾਂ ਕੱਢੇਗਾ, ਬਟ ਜਿਹੜਾ ਏਜੰਟ ਹੁੰਦਾ ਨਾ ਜੀ, ਉਹਨੂੰ ਉਹਨੇ ਐਂਡ ਤੱਕ ਗਾਲਾਂ ਕੱਢਣੀਆਂ ਨੇ, ਜਦੋਂ ਤੱਕ ਉਹਨੇ ਦੁਖੀ ਹੁੰਦਾ ਰਹਿਣਾ, ਉਹਨੇ ਨਹੀਂ ਹਟਣਾ, ਕਿਉਂਕਿ ਉਹਦੇ ਜ਼ਿਹਨ 'ਚ ਹੀ ਅਸੀਂ ਆਉਣਾ ਕਿ ਹਾਂ ਯਾਰ ਇਹਨੇ ਭੇਜਿਆ, ਕਿਉਂਕਿ ਸਾਡੀ ਵੀਡੀਓ ਆਉਂਦੀ ਹੈ ਫੇਸਬੁੱਕ 'ਤੇ, ਉਹਨੇ ਮਿੰਟ ਮਿੰਟ ਬਾਅਦ ਫੋਨ 'ਤੇ ਜਦੋਂ ਸਾਨੂੰ ਦੇਖਣਾ ਹੈ ਤਾਂ ਉਹਨੂੰ ਗੁੱਸਾ ਆਉਣਾ ਹੀ ਹੈ, ਯਾਰ ਇਹਨੇ ਬੰਦੇ ਨੇ ਕੰਮ ਖਰਾਬ ਕੀਤਾ।
ਉਹਨੂੰ ਗਾਲਾਂ ਕੱਢਦਾ। ਹੂੰ ਹੂੰ ਹੂੰ
ਉਹਦਾ ਗੁੱਸਾ ਉਦੋਂ ਉਹ ਮਰੇਗਾ ਜਾਂ ਉਦੋਂ ਉਹਦਾ ਗੁੱਸਾ ਆਉਣਾ ਬੰਦ ਹੋਏਗਾ ਜਦੋਂ ਉਹਨੂੰ ਇਹ ਯਾਦ ਆਏਗਾ ਵੀ ਨਹੀਂ ਸਰ ਯਾਰ ਵੀ ਇਹਨਾਂ ਨੇ ਸਾਨੂੰ ਕਿਹਾ ਸੀ ਵੀ ਨਾ ਜਾਓ, ਵੀ ਹਾਂ ਸਾਨੂੰ ਇਹਨਾਂ ਨੇ ਸਲਾਹ ਦਿੱਤੀ ਸੀ, ਸਾਨੂੰ ਡਾਇਰੈਕਸ਼ਨ ਦਿਖਾਈ ਸੀ, ਬਟ ਅਸੀਂ ਨਹੀਂ ਮੰਨੇ।
ਇਹਨਾਂ ਨੇ ਕਿਹਾ। ਹੂੰ
ਸੋ ਏਜੰਟ ਸਹੀ ਹੈ ਅਤੇ ਸਾਡੀ ਗਲਤੀ ਹੈ ਅਤੇ ਅਗਲਾ ਨਹੀਂ ਗਾਲਾਂ ਕੱਢੇਗਾ। ਸੋ ਕਲੀਅਰ ਚੱਲਣਾ ਬੜਾ ਜ਼ਰੂਰੀ ਹੈ।
ਨਹੀਂ, ਤੁਸੀਂ ਬੱਚਿਆਂ ਨੂੰ ਮਨਾ ਕਰਦੇ ਹੋ? ਜੇ ਬੱਚਿਆਂ ਨੂੰ ਮਨਾ ਕਰਦੇ ਹੋ ਤਾਂ ਅੱਜ ਕਿੰਨੇ ਕੁ, ਅੱਜ ਵੀ ਮੈਂ ਦੇਖ ਰਿਹਾ ਵੀ ਰੋਜ਼ਾਨਾ ਜਿਹੜੀਆਂ ਗੱਡੀਆਂ ਭਰ ਕੇ ਜਾਂਦੀਆਂ, ਕਿਉਂਕਿ ਅਸੀਂ ਦਿੱਲੀ ਜਾਂਦੇ ਰਹਿੰਦੇ ਹਾਂ, ਅਸੀਂ ਦੇਖ ਅਸੀਂ ਦੇਖਦੇ ਹਾਂ ਵੀ ਟੈਕਸੀਆਂ ਦੇ ਉੱਤੇ ਲਗੇਜ ਲੱਦੇ ਹੁੰਦੇ ਆ, ਲਗੇਜ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਬਾਹਰ ਚੱਲਿਆ।
ਬਿਲਕੁਲ ਬਿਲਕੁਲ ਬਿਲਕੁਲ
ਨੌਜਵਾਨ ਬੈਠਾ ਹੁੰਦਾ, ਨੌਜਵਾਨ ਬੜਾ ਖੁਸ਼ ਹੁੰਦਾ, ਉਹਨੂੰ ਐਂ ਲੱਗਦਾ ਵੀ ਹਾਂ ਮੈਂ canada ਜਾਣ ਲੱਗਾ, ਮੇਰੀ ਉੱਥੇ ਜਾ ਕੇ ਲਾਈਫ ਸੈੱਟ ਹੋਣ ਵਾਲੀ ਆ।
ਬਿਲਕੁਲ।
ਤਾਂ ਲੋਕਾਂ ਨੇ ਤਾਂ ਇਹ ਵੀ ਗੱਲ ਹੈ ਵੀ ਇੱਕ ਬੈਂਚਮਾਰਕ ਸੈੱਟ ਕਰ ਲਿਆ ਵੀ ਆਇਲਸ ਹੋ ਗਈ, ਚਲੋ ਜੀ ਸਭ ਕੁਝ ਹੋ ਗਿਆ, ਆਇਲਸ ਤੋਂ ਬਾਅਦ visa ਲੱਗ ਗਿਆ, ਅਸੀਂ ਤਾਂ ਸਕਸੈਸਫੁਲ ਹੋ ਹੀ ਗਏ।
ਹੂੰ ਹੋ ਗਏ।
ਦੇਖੋ ਜੀ, ਬੜੇ ਏਜੰਟ ਨੇ ਪੰਜਾਬ ਦੇ ਵਿੱਚ।
ਹੂੰ
ਮੇਰੇ ਆਫਿਸ ਦੇ ਵਿੱਚ ਜੋ ਕੰਮ ਹੁੰਦਾ ਹੈ ਜਾਂ ਮੇਰੇ ਕੋਲ ਜਿਹੜਾ ਵੀ ਆਉਂਦਾ ਹੈ, ਅਸੀਂ ਭਾਜੀ ਉਹਨਾਂ ਨੂੰ ਕਹਿੰਦੇ ਹਾਂ ਕਿ ਇਹ ਹਾਲਾਤ ਨੇ ਉੱਥੇ।
ਹੂੰ
ਦੇਖੋ ਜੀ, ਜਦੋਂ ਮੈਂ ਵੀਡੀਓ 'ਚ ਹੀ ਕਹਿ ਤਾ, ਲੱਖਾਂ ਲੋਕਾਂ ਨੇ ਵੀਡੀਓ ਦੇਖਣੀ ਹੈ, ਕਈਆਂ ਨੇ ਤਾਂ ਸੁਣਨਾ ਹੈ, ਹੋ ਸਕਦਾ ਇਹੀ ਗੱਲ ਸੁਣ ਕੇ ਕਈ ਕਲਾਇੰਟ ਇਸ ਗੱਲ 'ਤੇ ਵਿਚਾਰ ਵੀ ਕਰਨਗੇ।
ਹੂੰ
ਅਤੇ ਜੇ ਮੇਰਾ ਬਿਜ਼ਨਸ ਹੈ ਅਤੇ ਔਨ ਬਿਜ਼ਨਸ ਮੰਨ ਕੇ ਚੱਲੋ, ਚਲਦੀ ਵੀਡੀਓ 'ਚ ਅਗਰ ਮੈਂ ਗੱਲ ਕਰ ਰਿਹਾ ਕਿ ਬੱਚਿਆਂ ਨੂੰ ਮੈਂ ਕਹਿ ਕੇ ਭੇਜਦਾ, ਅਤੇ ਜੇ ਹੋ ਸਕਦਾ ਜਿਹੜੇ ਬੱਚੇ ਸ਼ਾਇਦ ਮੇਰੇ ਕੋਲ ਆਉਣਾ ਚਾਹਣ ਤਾਂ ਮੇਰੀ ਹੁਣ ਵੀ ਸੁਣ ਲੈਣ ਕਿ canada ਉਹੀ ਜਾਵੇ ਜਿਹਨੂੰ ਲੱਗਦਾ ਕਿ ਉੱਥੇ ਉਹਨਾਂ ਨੂੰ ਕੋਈ ਸਾਂਭਣ ਵਾਲਾ ਹੈਗਾ, ਕੋਈ ਡਾਇਰੈਕਸ਼ਨ ਦਿਖਾਉਣ ਵਾਲਾ ਹੈਗਾ।
ਹੂੰ
ਕਿਉਂਕਿ ਉੱਥੇ ਤਾਂ ਸਰ ਕਿਰਾਏ 'ਤੇ ਕਮਰੇ ਲੈਣੇ ਬੜੇ ਔਖੇ ਹੋਏ ਪਏ ਨੇ, ਲੋਕ ਫੁੱਟਪਾਥ 'ਤੇ ਸੌਂਦੇ ਨੇ ਕਈ, ਇੰਨਾ ਬੁਰਾ ਹਾਲ ਹੈ। ਬਿਜ਼ਨਸ ਨੂੰ ਪੰਜਾਬ ਦੇ ਵਿੱਚ ਸੌ ਵਿੱਚੋਂ ਨੱਬੇ ਪਰਸੈਂਟ ਲੋਕ ਪ੍ਰਮੋਟ ਕਰ ਰਹੇ ਨੇ canada.
ਹੂੰ
ਮੋਟੀਆਂ ਕਮਿਸ਼ਨਾਂ, ਮੋਟੇ ਪੈਸੇ, ਮੋਟਾ ਸਿਸਟਮ ਸਾਰਾ। ਉਸ ਚੱਕਰ ਦੇ ਵਿੱਚ ਪਰਦਾ ਇੱਕ ਅੱਖਾਂ ਅੱਗੇ ਆਇਆ ਹੋਇਆ, ਉਹ ਚਾਹੁੰਦੇ ਨੇ ਬਸ ਵੱਧ ਤੋਂ ਵੱਧ ਕਲਾਇੰਟ ਸਾਡੇ ਕੋਲ ਆਉਣ ਅਤੇ ਭੇਜੀ ਜਾਈਏ ਬਸ।
ਹੂੰ
ਮੇਰਾ ਮੰਨਣਾ ਇਹ ਹੈ ਕਿ ਜੇ ਤੁਸੀਂ ਸਹੀ ਸਲਾਹ ਵੀ ਦੇਣਾ ਸ਼ੁਰੂ ਕਰ ਦੋਗੇ ਨਾ, ਹੋ ਸਕਦਾ ਤੁਸੀਂ ਡਬਲ ਕਮਾਈ ਕਰੋ।
ਹੂੰ
ਡਬਲ ਕਮਾਈ ਕਰੋਗੇ ਹੀ ਕਰੋਗੇ, ਚੰਗੀਆਂ ਦੁਆਵਾਂ ਵੀ ਮਿਲਣਗੀਆਂ ਵੀ ਹਾਂ ਕਿਸੇ ਨੂੰ ਮਾੜੇ ਰਸਤੇ 'ਤੇ ਜਾਣ ਤੋਂ ਆਪਾਂ ਰੋਕ ਲਿਆ।
ਹੂੰ ਹੂੰ
ਸੋ ਇਸ ਕਰਕੇ ਬੜਾ ਜ਼ਰੂਰੀ ਹੈ, ਮੈਂ ਬਾਕੀ ਏਜੰਟਸ ਨੂੰ ਵੀ ਇਹ ਮੇਰੀ ਰਿਕੁਐਸਟ ਹੀ ਹੈ ਕਿ ਹਰ ਇੱਕ ਨੂੰ ਗਾਈਡ ਕਰਿਆ ਕਰੋ ਵੀ ਇਸ ਟਾਈਮ ਸਾਡਾ ਫਰਜ਼ ਹੈ, ਕਿਉਂਕਿ ਜੇ ਕੋਈ ਆਪਣੇ ਫਿਊਚਰ ਦੇ ਸਟਾਰਟ ਕਰਨ ਜਾ ਰਿਹਾ ਹੈ, ਜ਼ਿੰਦਗੀ ਜੀਣ ਦੀ ਕੋਈ ਕੋਸ਼ਿਸ਼, ਸੋਹਣੀ ਕੋਸ਼ਿਸ਼ ਕਰ ਰਿਹਾ ਕੋਈ, ਸਭ ਤੋਂ ਪਹਿਲਾਂ ਅਸੀਂ ਹਾਂ ਉਹਨਾਂ ਵਾਸਤੇ।
ਹੂੰ
ਸਭ ਤੋਂ ਪਹਿਲਾਂ ਉਹ ਏਜੰਟ ਕੋਲ ਆਉਂਦਾ, ਫਿਰ ਅਗਲੀ ਮਤਲਬ ਕਿ ਜਿਹੜੀ ਸਿਸਟਮ ਸਾਰਾ ਅਗਲਾ ਸ਼ੁਰੂ ਹੁੰਦਾ ਹੈ ਨਾ। ਅਤੇ ਜੇ ਅਸੀਂ ਹੀ ਗਲਤ ਸਲਾਹ ਪਹਿਲਾਂ ਹੀ ਦੇਤੀ ਤਾਂ ਅੱਗੇ ਜਾ ਕੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਹੋਣਾ ਅਗਲੇ ਨਾਲ। ਸੋ ਮੈਂ ਵਾਰ-ਵਾਰ ਇਹੀ ਗੱਲ ਕਹਿ ਰਿਹਾ ਕਿ canada ਜਾਓ, ਮੈਂ ਇਹ ਨਹੀਂ ਕਹਿੰਦਾ ਨਾ ਜਾਓ, ਬਟ ਉਹੀ ਜਾਓ ਜਿਹਨੂੰ ਲੱਗਦਾ ਕਿ ਸਰਵਾਈਵ ਕਰ ਲੋਗੇ, ਅਦਰਵਾਈਜ਼ ਨਹੀਂ।
ਤਾਂ ਤੁਸੀਂ ਕਹਿ ਰਹੇ ਹੋ ਵੀ canada ਨਹੀਂ ਜਾਣਾ ਚਾਹੀਦਾ। ਹੁਣ ਗੱਲ ਹੈ ਵਾ ਕਿਸੇ ਹੋਰ ਦੇਸ਼ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ ਤਾਂ canada ਨੂੰ ਇਸ ਤਰੀਕੇ ਨਾਲ ਕਹਿ ਰਹੇ ਹੋ, ਭੰਡਣਾ ਸ਼ੁਰੂ ਕਰਤਾ canada ਨੂੰ।
ਨਹੀਂ ਸਰ, ਮੈਂ canada ਦੀ ਕੋਈ ਭੰਡਣੀ ਨਹੀਂ ਕਰ ਰਿਹਾ ਬਿਲਕੁਲ ਵੀ।
ਹੂੰ
canada ਜਾਣਾ ਚਾਹੀਦਾ। ਮੈਂ ਤੇ ਮੇਰਾ ਤੇ ਦੇਖੋ ਦੱਸਣ ਦਾ ਇੱਕ ਸਿੱਧਾ ਸਿੱਧਾ ਜਿਹਾ ਵਿਜ਼ਨ ਇਹ ਹੈ ਕਿ ਬਸ ਜਾਓ, ਬਟ ਕਿਤੇ ਵੀ ਜਾਣਾ।
ਹੂੰ
ਦੇਖੋ ਆਪਾਂ ਪੰਜਾਬ ਦੇ ਵਿੱਚ ਵੀ ਹਾਂ, ਆਪਾਂ ਪੰਜਾਬ ਦੇ ਵਿੱਚ ਪੰਜਾਬ ਰਹਿੰਦੇ ਹਾਂ, ਮੰਨ ਕੇ ਚੱਲੋ ਆਪਾਂ ਯੂਪੀ ਕੋਈ ਕੰਮ ਕਰਨਾ ਹੋਵੇ ਅਤੇ ਆਪਾਂ ਪਹਿਲਾਂ ਉੱਥੇ ਸਾਰਾ ਚੈੱਕ ਕਰਾਂਗੇ, ਕੋਈ ਆਪਾਂ ਦੇਖਾਂਗੇ ਕੋਈ ਮਿੱਤਰ ਦੋਸਤ ਕੋਈ ਫੈਕਟਰੀ ਲਾਣੀ ਹੈ, ਕੁਛ ਕਰਨਾ, ਆਪਾਂ ਸਰਚ ਕਰਦੇ ਹਾਂ ਨਾ।
ਹੂੰ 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 ਹੂੰ
ਤਾਂ ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਕੁ ਹੈ ਵੀ ਸਰਚ ਕਰਕੇ ਜਾਓ, ਆਪਦੀ ਕੋਈ ਨਾ ਕੋਈ ਸੈਟਿੰਗ ਇੱਥੋਂ ਪਹਿਲਾਂ ਹੀ ਬਣਾ ਕੇ ਜਾਓ ਵੀ ਅਗਰ ਮੈਨੂੰ ਛੇ ਮਹੀਨੇ ਕੰਮ ਨਹੀਂ ਮਿਲਿਆ ਤਾਂ ਕੀ ਮੈਂ ਸਰਵਾਈਵ ਕਰ ਲਵਾਂਗਾ ਜਾਂ ਕਿਵੇਂ ਸਰਵਾਈਵ ਕਰਾਂਗਾ, ਉਹਦੀ ਇੱਕ ਪੂਰੀ ਤਿਆਰੀ ਕਰਕੇ ਚੱਲਣਾ ਚਾਹੀਦਾ।
ਹੂੰ ਹੂੰ
ਸੋ ਮੈਂ ਤਾਂ ਦੇਖੋ ਸ਼ੁਰੂ ਤੋਂ ਲੈ ਕੇ canada, U K, U S A, ਇਹ ਤਿੰਨ ਕੰਟਰੀਆਂ ਦਾ ਕੰਮ ਤੇ ਮੈਂ ਸ਼ੁਰੂ ਤੋਂ ਕੀਤਾ ਹੀ ਕੀਤਾ, ਔਰ ਜਿਹਦੇ ਵਿੱਚ ਮੇਨ ਸਾਡਾ ਯੂ ਐਸ ਏ ਰਿਹਾ।
ਹੂੰ
ਅਤੇ ਹੁਣ ਅਸੀਂ ਜਿਵੇਂ ਨਾਲ ਦੀ ਨਾਲ ਯੂਰਪ ਦਾ ਸ਼ੁਰੂ ਕਰ ਰਹੇ ਹਾਂ, ਕਿਉਂਕਿ ਜੋ ਮੈਂ ਦੇਖਿਆ ਮਾਰਕੀਟ ਦੇ ਵਿੱਚ ਵਰਕ ਪਰਮਿਟ ਦੇ ਰਿਲੇਟਡ ਬੜੇ ਮਾੜੇ ਹਾਲਾਤ ਨੇ, ਇਸੇ ਕਰਕੇ ਅਸੀਂ ਹੁਣ ਯੂਰਪ ਦਾ ਵਰਕ ਪਰਮਿਟ ਸ਼ੁਰੂ ਕੀਤਾ।
ਹੂੰ ਹੂੰ ਹੂੰ
ਕਿ ਕਿਸੇ ਨੇ ਵੀ ਜਾਣਾ ਹੈ, ਮੰਨ ਕੇ ਚੱਲੋ ਯੂਰਪ ਜਾਣਾ ਹੈ ਵਰਕ ਪਰਮਿਟ ਤੇ, ਤਾਂ ਆਵੇ ਸਾਡੇ ਕੋਲ, ਅਸੀਂ ਬਹੁਤ ਵਧੀਆ ਤਰੀਕੇ ਨਾਲ ਕਰਵਾ ਕੇ ਦੇਵਾਂਗੇ।
ਫਿਰ ਉਹੀ ਗੱਲ ਆ ਗਈ ਨਾ, ਮੈਂ ਕਿਹਾ ਸੀ ਵੀ ਕੋਈ ਹੋਰ ਦੇਸ਼ ਪ੍ਰਮੋਟ ਕਰਨ ਲੱਗਿਆ।
ਨਹੀਂ ਨਹੀਂ ਸਰ, ਦੇਖੋ, ਮੈਂ ਪ੍ਰਮੋਸ਼ਨ ਕੰਟਰੀ ਵਾਈਜ਼ ਨਹੀਂ ਕਰ ਰਿਹਾ, ਨਾ ਮੈਂ ਇੱਦਾਂ ਦੀ ਗੱਲ ਕਵਾਂਗਾ ਕਿ ਮੈਂ ਪ੍ਰਮੋਟ ਕਰ ਰਿਹਾ ਕਿਸੇ ਕੰਟਰੀ ਨੂੰ।
ਹੂੰ ਹੂੰ
ਜੋ ਸਾਡੇ ਕੋਲ ਹੈਗਾ ਅਸੀਂ ਉਹ ਦੇਣਾ ਹੀ ਦੇਣਾ ਲੋਕਾਂ ਨੂੰ, ਹੈ ਨਾ।
ਹੂੰ
ਤੁਸੀਂ ਮੇਰੀ ਜਿੰਨੀਆਂ ਵੀ ਵੀਡੀਓ ਨੇ ਪਿਛਲੀਆਂ ਕੱਢ ਕੇ ਦੇਖੋਗੇ, ਮੈਂ ਯੂਕੇ ਦਾ ਵੈਸੇ ਵੀ ਕੰਮ ਭਾਜੀ ਸ਼ੁਰੂ ਤੋਂ ਹੀ ਬਹੁਤ ਘੱਟ ਕੀਤਾ ਹੈ।
ਹੂੰ
ਮੇਰਾ ਸ਼ੁਰੂ ਤੋਂ ਕੰਮ ਹੀ ਜ਼ਿਆਦਾਤਰ ਯੂਕੇ ਦਾ, australia ਦਾ ਅਤੇ ਖਾਸ ਕਰ ਯੂ ਐਸ ਏ ਦਾ ਰਿਹਾ। ਇਹ canada ਦੇ ਸਗੋਂ ਹੁਣ ਵੀਜ਼ੇ ਮੈਂ ਪਾਉਣੇ ਸ਼ੁਰੂ ਕੀਤੇ ਨੇ ਜ਼ਿਆਦਾਤਰ, ਨਹੀਂ ਤਾਂ ਕੋਈ visa ਲੱਗ ਜਾਂਦਾ ਸੀ, ਮੈਨੂੰ ਪਾਉਣ ਲੱਗਿਆਂ ਵੀ ਐਂ ਹੁੰਦਾ ਸੀ ਵੀ ਯਾਰ ਛੱਡ ਯਾਰ, ਕੀ ਮਤਲਬ ਕਿ ਜਿਵੇਂ ਅੱਜ ਕੱਲ੍ਹ ਕਰਦੇ ਨੇ ਨਾ ਲੋਕ ਕਿ ਪਾਸਪੋਰਟ ਲੰਬੇ ਲੰਬੇ ਫੜ ਕੇ ਫੋਟੋ ਕਰਾਉਣੀ, ਹੈ ਨਾ, ਬੜਾ।
ਨਾ ਹੂੰ
ਤੁਸੀਂ ਮੇਰਾ ਫੇਸਬੁੱਕ ਪੇਜ ਦੇਖੋਗੇ ਨਾ, ਕਲਾਇੰਟ ਦੇ ਨਾਲ ਵੀਡੀਓ ਜ਼ਰੂਰ ਮਿਲ ਸਕਦੀ ਹੈ, ਜ਼ਿਆਦਾ ਓਵਰ ਨਹੀਂ ਤੁਹਾਨੂੰ ਦਿਖੇਗਾ ਕਿ ਮੈਂ ਕਾਊਂਟਰ 'ਤੇ ਪੱਚੀ ਤੀਹ ਪਾਸਪੋਰਟ ਵਿਛਾਏ ਹੋਏ ਨੇ ਅਤੇ ਮੈਂ ਵੀਜ਼ੇ ਦਿਖਾ ਰਿਹਾ ਲੋਕਾਂ ਨੂੰ, ਹੈ ਨਾ। ਸੋ ਜਿਹੜੀ ਮੇਨ ਗੱਲ canada ਦੀ ਅਗਰ ਆਪਾਂ ਕਰੀਏ ਸਰ, ਮੈਂ ਬਿਲਕੁਲ ਵੀ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰ ਰਿਹਾ ਕਿ ਮੈਂ canada ਛੱਡ ਕੇ ਹੁਣ ਦੂਜੇ ਪਾਸੇ ਹੋ ਜਾਵਾਂ। ਮੈਂ ਸ਼ੁਰੂ ਤੋਂ ਲੈ ਕੇ ਮਿਕਸ ਹੀ ਕੰਮ ਕੀਤਾ। ਜਿੰਨਾ ਕਲਾਇੰਟ ਮੇਰੇ ਕੋਲ canada ਦਾ ਹੈ, ਉਨਾ ਹੀ ਕਲਾਇੰਟ ਮੇਰੇ ਕੋਲ ਯੂ ਐਸ ਏ ਦਾ ਵੀ ਹੈ, ਉਨਾ ਹੀ ਯੂਕੇ ਦਾ ਵੀ ਹੈ, ਕਿਉਂਕਿ ਅਸੀਂ ਸ਼ੁਰੂ ਤੋਂ ਹੀ, ਦੇਖੋ, ਤਕਲੀਫ ਉਹਨਾਂ ਨੂੰ ਜ਼ਿਆਦਾ ਹੈ ਜਿਹੜੇ ਜ਼ਿਆਦਾਤਰ study visa canada ਦਾ ਕਰਦੇ ਨੇ।
study visa.
ਅਸੀਂ ਤਾਂ ਕਰਦੇ ਹੀ ਟੂਰਿਸਟ visa ਵਾ, ਅਸੀਂ ਤਾਂ study ਦਾ ਸ਼ੁਰੂ ਹੀ ਹੁਣ।
ਹੂੰ ਹੂੰ ਅੱਛਾ। ਪਰ ਇਹ ਪਰ ਇਹ ਅੱਜ ਕੱਲ੍ਹ ਤੁਸੀਂ ਕਿਹਾ ਵੀ ਅਸੀਂ ਇੱਦਾਂ ਨਹੀਂ ਕਰਦੇ, ਪਰ ਇਹ ਤਾਂ ਫੈਸ਼ਨ ਬਣ ਗਿਆ ਨਾ ਵੀ ਇੱਦਾਂ ਵੱਧ ਤੋਂ ਵੱਧ ਪਾਸਪੋਰਟਸ ਦਿਖਾਣੇ, ਵੱਧ ਤੋਂ ਵੱਧ, ਇੱਥੇ ਤੱਕ ਕਿ ਹੁਣ ਲੋਕੀ ਬਾਊਂਸਰ ਰੱਖਣ ਲੱਗ ਪਏ ਆ, ਆਪਣੇ ਆਪ ਨੂੰ ਵੱਡਾ ਦਿਖਾਉਣ ਲੱਗ ਪਏ ਆ। ਜੇ ਫੋਨ ਕਰਦੇ ਆ ਤਾਂ ਕਹਿੰਦੇ ਆ ਸਰ ਕੋਲ ਟਾਈਮ ਨਹੀਂ ਆ, ਸਰ ਜਿਹੜਾ ਹੈ ਉਹ ਮਿਲਣਗੇ, ਉਹ ਇੱਦਾਂ ਨਹੀਂ ਮਿਲਦੇ ਸਰ, ਸਰ ਕੋਲ ਪਹਿਲਾਂ ਅਪੁਆਇੰਟਮੈਂਟ ਲੈਣੀ ਪੈਣੀ ਤਾਂ ਜਾ ਕੇ ਮਿਲਣਗੇ ਸਰ।
ਸਰ, ਮੈਂ ਨਾ ਜਲੰਧਰ ਆਫਿਸ ਕੀਤਾ, ਸਾਡੀ ਮੇਨ ਬ੍ਰਾਂਚ ਜਿਵੇਂ ਰਾਜਪੁਰੇ ਹੈ ਨਾ, ਜਲੰਧਰ ਆਫਿਸ ਕੀਤਾ, ਮੈਂ ਇੱਕ ਸਾਲ ਕੰਮ ਕਰਕੇ ਆਫਿਸ ਬੰਦ ਕਰਤਾ।
ਹੂੰ ਹੂੰ ਹੂੰ
ਹੁਣ ਤੁਸੀਂ ਸੁ- ਸੁਣ ਕੇ ਹੈਰਾਨ ਹੋਵੋਗੇ ਕਿਉਂ ਬੰਦ ਕੀਤਾ। ਲੋਕਾਂ ਦੇ ਕੰਮ ਘਟਦੇ ਨੇ, ਲੋਕ ਤਾਂ ਬੰਦ ਕਰਦੇ ਨੇ। ਮੇਰਾ ਇੰਨਾ ਜ਼ਿਆਦਾ ਕੰਮ ਵੱਧ ਗਿਆ, ਮੈਂ ਤਾਂ ਬੰਦ ਕੀਤਾ, ਕਿਉਂਕਿ ਮੈਂ ਸ਼ੁਰੂ ਤੋਂ ਲੈ ਕੇ ਖੁਦ ਮਿਲਦਾ ਕਲਾਇੰਟ ਨੂੰ।
ਹੂੰ
ਅਸੀਂ ਮਿਨੀਮਮ ਜੀ ਅਪਾਇੰਟਮੈਂਟ ਬੁੱਕ ਕਰਦੇ ਹਾਂ ਕਿ ਮੈਂ ਖੁਦ ਮਿਲ ਸਕਾਂ। ਮੋਸਟਲੀ ਕਲਾਇੰਟਸ ਨੂੰ ਮੈਂ ਹੀ ਮਿਲਦਾ, ਕਿਉਂਕਿ ਜਦੋਂ ਜਲੰਧਰ ਆਫਿਸ ਕੀਤਾ ਤੇ ਤਿੰਨ ਦਿਨ ਮੈਂ ਜਲੰਧਰ ਹੁੰਦਾ ਸੀ, ਆਪ ਆਉਣਾ ਉੱਥੋਂ, ਅਤੇ ਤਿੰਨ ਦਿਨ ਚਲੋ ਰਾਜਪੁਰੇ ਹੁੰਦਾ ਹੀ ਸੀ ਮੈਂ। ਅਤੇ ਜਦੋਂ ਜਲੰਧਰ ਆਉਣਾ, ਇੱਥੇ ਇੰਨਾ ਜ਼ਿਆਦਾ ਰਸ਼ ਹੋ ਜਾਣਾ ਕਿ ਸ਼ਾਮ ਤੱਕ ਬਹੁਤ ਜ਼ਿਆਦਾ ਆਪ ਮਿਲ ਮਿਲ ਕੇ ਥਕਾਵਟ ਹੋ ਜਾਣੀ, ਅਤੇ ਅਗਲੇ ਦਿਨ ਰਾਜਪੁਰੇ ਕੰਮ ਕਰਨ ਜੋਗੇ ਨਹੀਂ ਰਹਿੰਦੇ ਸੀ, ਉੱਠਿਆ ਨਹੀਂ ਸੀ ਜਾਂਦਾ।
ਥਕਾਵਟ ਹੋ ਜਾਂਦੀ। ਹੂੰ
ਫਿਰ ਉੱਥੋਂ ਦੇ ਕਲਾਇੰਟ ਪਰੇਸ਼ਾਨ ਹੁੰਦੇ ਸੀ। ਕਿਉਂਕਿ ਮੇਰਾ ਸ਼ੁਰੂ ਤੋਂ ਹੀ ਵਿਜ਼ਨ ਇਹ ਰਿਹਾ ਹੈ, ਜਿੰਨੇ ਵੀ ਮਤਲਬ ਕਿ ਕਲਾਇੰਟ ਮੇਰੇ ਕੋਲ ਆਉਂਦੇ ਨੇ ਆਫਿਸ ਦੇ ਵਿੱਚ, ਇਹ ਨਹੀਂ ਹੈਗਾ ਕਿ ਮੈਂ ਸਟਾਫ ਰੱਖ ਕੇ, ਕਾਉਂਸਲਰ ਰੱਖ ਕੇ ਅਤੇ ਉਹਨਾਂ ਨਾਲ ਮੀਟਿੰਗ ਕਰਾ ਰਿਹਾ।
ਹੂੰ।
ਮੋਸਟਲੀ ਕਲਾਇੰਟਸ ਨੂੰ ਮੈਂ ਆਪ ਮਿਲਦਾ।